ਸਾਰਾ ਕੁਝ ਦੱਸ ਹੀ ਦਿੱਤਾ ਹੈ, ਪਰ ਉਹਦੇ ਵਿੱਚ ਇੱਕ ਚੀਜ਼ ਜਿਹੜੀ ਕਲੀਅਰ ਹੈ, ਉਹ ਇਹ ਹੈ ਵੀ ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਵਾਰਡ ਬੰਦੀ ਦੇ ਵਿੱਚ ਜਿਹੜੇ ਵਾਰਡਾਂ ਦੀ ਚੇਂਜਿੰਗ ਕੀਤੀ, ਗਲੀਆਂ ਕੱਟ ਕੇ ਇੱਧਰ ਦੀਆਂ ਉੱਧਰ ਲਾਈਆਂ, ਔਰ 22 ਤਰੀਕ ਦਾ ਨੋਟੀਫਿਕੇਸ਼ਨ ਹੋ ਗਿਆ ਹੋਵੇ, 27 ਤਰੀਕ ਸ਼ਨੀਵਾਰ ਨੂੰ ਤੁਸੀਂ ਇੱਥੇ ਆ ਕੇ ਕੱਲੀ ਸਾਨੂੰ ਚਿੱਠੀ ਦੇ ਰਹੇ ਹੋ, ਆਹ ਗਲੀ ਇੱਥੋਂ ਇੱਥੇ ਲੱਗ ਗਈ, ਜਿਹਦਾ ਨਕਸ਼ਾ ਨਹੀਂ, ਨਕਸ਼ਾ ਸੰਡੇ ਸ਼ਾਮ ਨੂੰ ਲੱਗ ਰਿਹਾ ਹੈ। ਫਿਰ ਨਕਸ਼ੇ ਦੀ ਕਿਸੇ ਨੂੰ ਕੋਈ ਜਾਣਕਾਰੀ ਨਹੀਂ। ਨਗਰ ਕੌਂਸਲ ਦੇ ਮੈਂਬਰਾਂ ਨੂੰ ਕਮ ਸੇ ਕਮ ਜਾਣਕਾਰੀ ਹੋਣੀ ਚਾਹੀਦੀ ਸੀ, ਉਹ ਇਹਨਾਂ ਨੇ ਨਹੀਂ ਦਿੱਤੀ। ਜੇ ਕਮੇਟੀ ਬਣਾਈ ਗਈ, ਕਮੇਟੀ ਦੇ ਮੈਂਬਰ ਸੀ ਸਾਡੇ ਸ਼੍ਰੋਮਣੀ ਅਕਾਲੀ ਦਲ ਤੋਂ ਸਾਡੇ ਮੋਤੀ ਰਾਮ ਜੀ ਐਮਸੀ ਸਾਹਿਬ ਨੇ, ਇਹਨਾਂ ਦਾ ਮੈਨੂੰ ਰਾਤ ਨੂੰ ਫੋਨ ਆਉਂਦਾ ਜੀ 8 ਵਜੇ। ਮੈਨੂੰ ਕਹਿੰਦੇ, "ਪ੍ਰਧਾਨ ਜੀ, ਇੱਕ ਚੰਡੀਗੜ੍ਹ ਕੱਲ੍ਹ ਮੀਟਿੰਗ ਹੈ ਤੇ ਮੈਨੂੰ WhatsApp ਤੇ ਮੈਸੇਜ ਆਇਆ ਹੈ ਤੇ ਮੈਂ ਕਿੱਦਾਂ ਜਾਊਂਗਾ ਤੇ ਕਿਹਦੇ ਨਾਲ ਜਾਊਂਗਾ? ਧੁੰਦ ਦਾ ਮੌਸਮ ਹੈ, ਮੌਸਮ ਖਰਾਬ ਹੈ, ਮੇਰੇ ਕੋਲ ਤਾਂ ਕੋਈ ਕਾਰ ਵਹੀਕਲ ਵੀ ਨਹੀਂ ਹੈ ਤੇ ਮੈਂ ਕਿੱਦਾਂ ਜਾ ਪਾਊਂਗਾ?" ਮੈਂ ਕਮੇਟੀ 'ਚ ਫੋਨ ਕੀਤਾ, ਕਹਿਣ ਲੱਗੇ ਈਓ ਸਾਹਿਬ ਨੂੰ ਪੁੱਛ ਲਓ। ਈਓ ਸਾਹਿਬ ਨਾਲ ਇਹਨਾਂ ਨੇ ਕੋਈ ਕੰਟੈਕਟ ਕੀਤਾ ਹੋਣਾ, ਹੋਇਆ ਜਾਂ ਨਹੀਂ ਹੋਇਆ, ਬਾਅਦ ਦੀ ਗੱਲ। ਗਲੀਆਂ ਬਦਲਣ ਦੀ ਗੱਲ ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਮੇਰੇ ਨਾਲ ਲੱਗਦਾ ਵਾਰਡ 10 ਨੰਬਰ ਵਾਰਡ, ਸਾਡੇ ਸਿੰਘੀ ਗਾਰਡ ਬਰਾਦਰੀ ਦੇ ਲੋਕ ਬੈਠੇ ਨੇ ਜੀ, ਅਨਪੜ੍ਹ ਨੇ, ਗਰੀਬ ਨੇ, ਉਹਨਾਂ ਦਾ ਵਾਰਡ ਕੱਟ ਕੇ ਲਾਈਨ ਪਾਰ 11 ਨੰਬਰ ਵਾਰਡ ਦੇ ਨਾਲ ਲਾ ਦਿੱਤਾ ਗਿਆ ਹੈ। ਉਹ ਵੋਟਰਾਂ ਨੂੰ ਪੂਰਾ ਸ਼ਹਿਰ ਘੁੰਮ ਕੇ ਜਾਣਾ ਪਏਗਾ। ਜਾਂ ਤਾਂ ਸਰਕਾਰ ਕਹਿ ਦੇ ਤੁਸੀਂ ਲਾਈਨ ਕ੍ਰਾਸ ਕਰ ਸਕਦੇ ਹੋ। ਰੇਲਵੇ ਲਾਈਨ ਜਿੱਥੇ ਸਾਰਾ ਦਿਨ ਰੇਲਾਂ ਦੀ ਆਵਾਜਾਈ ਹੈ ਔਰ ਸਾਹਮਣੇ ਗੋਡਾਊਨ ਨੇ, ਉੱਥੇ ਵੀ ਬਹੁਤ ਵੱਡਾ ਟ੍ਰੈਫਿਕ ਰਹਿੰਦਾ ਹੈ ਔਰ ਘੁੰਮ ਕੇ ਸਾਰਾ ਵਾਰਡ ਜਾਣਾ ਪਏਗਾ। ਗਰੀਬ ਬੰਦਿਆਂ ਨਾਲ ਮੈਂ ਗੱਲ ਕੀਤੀ, ਮੇਰਾ ਵਾਰਡ 'ਚ ਅਸੀਂ ਦੌਰਾ ਕੀਤਾ ਸਾਡੇ ਐਮਸੀ ਜਿਹੜੇ ਉਮੀਦਵਾਰ ਨੇ ਉਹਨਾਂ ਨਾਲ, ਤਾਂ ਉਹਨਾਂ ਨੇ ਦੱਸਿਆ ਕਿ ਪ੍ਰਧਾਨ ਜੀ, ਅਸੀਂ ਤਾਂ ਅੰਗੂਠਾ ਛਾਪ ਹਾਂ, ਸਾਨੂੰ ਤਾਂ ਜਿਹੜੇ ਆਧਾਰ ਕਾਰਡ ਜਾਂ ਸਾਡੇ ਹੋਰ ਡਾਕੂਮੈਂਟ ਹੈ, ਉਹ ਸਾਨੂੰ ਤਬਦੀਲ ਕਰਾਣੇ ਆ, ਪਤਾ ਹੀ ਨਹੀਂ ਕਿੱਥੋਂ ਹੋਣਗੇ, ਕਿਵੇਂ ਹੋਣਗੇ। ਲੋਕਾਂ ਨੂੰ ਖੱਜਲ ਖੁਆਰੀ ਦੇਣ ਵਾਲੀ ਗੱਲ ਹੈ ਔਰ ਬਹੁਤ ਗਲਤ ਤਰੀਕੇ ਨਾਲ ਵਾਰਡਬੰਦੀ ਕੀਤੀ ਹੈ। ਦੂਜੀ ਗੱਲ, ਰੋਟੇਸ਼ਨ ਚੇਂਜ ਹੋਣਾ ਸੀ। ਜਿਹੜੇ ਪਿਛਲੀ ਵਾਰ ਲੇਡੀਜ਼ ਵਾਰਡ ਸੀ, ਉਹਨਾਂ ਵਾਰਡਾਂ ਨੇ ਜੈਂਟਸ ਹੋਣਾ ਸੀ ਔਰ ਬਹੁਤ ਲੋਕਾਂ ਦੀਆਂ ਉਮੀਦਾਂ ਜੁੜੀਆਂ ਸੀ ਕਿ ਇਸ ਵਾਰ ਸਾਡੀ ਵਾਰੀ ਆਏਗੀ, ਪਹਿਲਾਂ ਲੇਡੀਜ਼ ਸੀ, ਹੁਣ ਜੈਂਟਸ। ਉਹ ਵੀ ਬਿਲਕੁਲ ਇਹਨਾਂ ਨੇ ਦਰਕਿਨਾਰ ਕਰਕੇ ਉਹਨਾਂ ਲੋਕਾਂ ਦੀਆਂ ਗੱਲਾਂ ਨੂੰ ਵੀ ਛਿੱਕੇ ਟੰਗਿਆ। ਮਿਊਨਿਸਪਲ ਐਕਟ ਦੇ ਬਿਲਕੁਲ ਉਲਟ ਚੱਲਿਆ ਗਿਆ। ਕੋਈ ਚਾਰ ਗਲੀਆਂ ਇੱਧਰੋਂ ਜੋੜ ਕੇ ਦੂਜੇ ਵਾਰਡ ਚੋਂ ਕੱਢ ਕੇ ਇੱਧਰ ਲਾ ਤੀਆਂ, ਲੋਕਾਂ ਨੂੰ ਖੱਜਲ ਖੁਆਰ ਕਰਤਾ ਜੀ। ਤੁਹਾਡੇ ਆਧਾਰ ਕਾਰਡ, ਪੈਨ ਕਾਰਡ, ਘਰ ਦੇ ਐਡਰੈਸ ਸਭ ਚੇਂਜ ਹੋਣਗੇ ਔਰ ਵੋਟਾਂ ਨਾਲ ਕੋਈ ਫਰਕ ਨਹੀਂ ਪੈਣਾ। ਅਸੀਂ ਠੀਕ ਹੈ, ਰੂਲ ਦੇ ਖਿਲਾਫ ਕੋਈ ਚੱਲਦਾ ਸੀ, ਚੈਲੰਜ ਕਰ ਰਹੇ ਹਾਂ। ਕਮੇਟੀ 'ਚ ਸਾਡੇ ਮੈਂਬਰਾਂ ਨੇ ਮਤਾ ਪਾਤਾ, ਸਾਰਾ ਕੁਝ ਹੋ ਗਿਆ, ਐਪਲੀਕੇਸ਼ਨਾਂ, ਇਤਰਾਜ਼ ਦੇ ਤੇ ਚਲੋ ਸਰਕਾਰ ਦਾ ਇਹਨੂੰ ਧੱਕਾ ਮੰਨ ਲੈਂਦੇ ਹਾਂ। ਜੇ ਸਰਕਾਰ ਇਹ ਧੱਕਾ ਕਰ ਵੀ ਲਏਗੀ, ਜੇ ਤੁਸੀਂ ਵੋਟਾਂ ਲਓਗੇ, ਅਸੀਂ ਤਾਂ ਵਿਸ਼ਵਾਸ ਕਰਦੇ ਹਾਂ ਵੋਟਰਾਂ ਤੇ। ਜਿਹੜੇ ਸਾਡੇ ਸਤਿਕਾਰਯੋਗ ਸ਼ਹਿਰ ਦੇ ਵੋਟਰ ਨੇ, ਅਸੀਂ ਤਾਂ ਹੱਥ ਜੋੜ ਕੇ ਆਪਣੇ ਕੰਮਾਂ ਤੇ ਵੋਟ ਲੈਣੀ ਹੈ ਜੀ। ਅਸੀਂ ਇਸ ਚੀਜ਼ ਤੋਂ ਘਬਰਾਉਣ ਵਾਲੇ ਨਹੀਂ ਆ ਵੀ ਸਾਨੂੰ ਵੋਟ ਨਹੀਂ ਮਿਲਣਗੇ। ਜੇ ਚਾਰ ਕੀਤੀਆਂ ਨੇ, ਛੇ ਕਰ ਦਿਓ, ਸਾਨੂੰ ਕੋਈ ਫਰਕ ਨਹੀਂ। ਅਸੀਂ ਉਹ ਛੇ ਜਿਹੜੀਆਂ ਗਲੀਆਂ ਬਦਲਣਗੇ, ਉਹਨਾਂ ਵੋਟਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਕੇ ਉਹਨਾਂ ਦੀਆਂ ਵੋਟਾਂ ਲੈ ਲਾਂਗੇ, ਕਿਉਂਕਿ ਅਸੀਂ ਪਿਆਰ ਤੇ ਸਤਿਕਾਰ ਨਾਲ ਲੈਣੀਆਂ ਨੇ। ਲੋਕਾਂ ਨੇ ਫਤਵਾ ਦੇਣਾ, ਸਾਨੂੰ ਫਤਵਾ ਮਿਲ ਜਾਣਾ ਹੈ, ਸਾਨੂੰ ਉਸ ਚੀਜ਼ ਦਾ ਡਰ ਨਹੀਂ ਹੈ। ਪਰ ਜਿਹੜਾ ਰੂਲਾਂ ਦੇ ਖਿਲਾਫ ਹੋ ਕੇ ਜਾਣਾ, ਪਤਾ ਨਾ ਲੱਗਣ ਦੇਣਾ, ਅਫਸਰਾਂ ਨੇ ਵੀ ਨਾਲ ਮਿਲੀ ਭੁਗਤ ਨਾਲ, ਦੇਖੋ 22 ਤਰੀਕ ਦਾ ਨੋਟੀਫਿਕੇਸ਼ਨ, 27 ਤਰੀਕ ਨੂੰ ਇੱਥੇ ਚੇਪ ਰਹੇ ਆ ਜੀ ਕਾਗਜ਼। ਹਾਂਜੀ, ਜੇ ਕਿਸੇ ਕਮੇਟੀ ਮੈਂਬਰ ਨੇ, ਬੜੀ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ। ਮਤੇ ਪਾਏ ਨੇ, ਜੇ ਸਰਕਾਰ ਜਾਂ ਪ੍ਰਸ਼ਾਸਨ ਇਹਦੀ ਸੁਣਵਾਈ ਕਰ ਲੇਗਾ, ਠੀਕ ਹੈ, ਪਰ ਪਿਛਲੀਆਂ ਸਰਕਾਰਾਂ 'ਚ ਕਦੇ ਇਹੋ ਜਿਹਾ ਕੁਛ ਨਹੀਂ ਸੀ ਹੋਇਆ। ਜਦੋਂ ਪਿਛਲੀਆਂ ਸਰਕਾਰਾਂ ਦੇ ਵਿੱਚ ਵਾਰਡਾਂ ਦੀ ਵਾਰਡਬੰਦੀ ਹੁੰਦੀ ਸੀ ਤਾਂ ਜਿਹੜਾ ਕੋਈ ਨਗਰ ਕੌਂਸਲ ਦਾ ਨੁਮਾਇੰਦਾ ਵੀ ਨਹੀਂ ਹੁੰਦਾ ਸੀ ਨਾ, ਤੇ ਪਾਰਟੀਆਂ ਦੇ ਨੁਮਾਇੰਦੇ ਲੈ ਕੇ ਗੱਲ ਕੀਤੀ ਜਾਂਦੀ ਸੀ। ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ, ਇਹ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਲਏ ਜਾਂਦੇ ਸੀ, ਜਿਹੜੇ ਨਗਰ ਕੌਂਸਲ ਦੇ ਮੈਂਬਰ ਨਹੀਂ ਹੁੰਦੇ ਸੀ, ਵੀ ਤੁਸੀਂ ਦੱਸੋ ਭਾਈ ਵਾਰਡਬੰਦੀ ਕਰਨੀ ਹੈ, ਕਿਤੇ ਆਮ ਪਬਲਿਕ ਨੂੰ, ਆਮ ਜਨਤਾ ਨੂੰ ਦਿੱਕਤ ਨਾ ਆਵੇ, ਵਾਰਡ ਦਾ ਵਿਕਾਸ ਕਿੱਦਾਂ ਹੋ ਸਕਦਾ ਹੈ? ਕੋਈ ਏਜੰਡਾ ਹੀ ਨਹੀਂ ਇਹਨਾਂ ਦਾ। ਆਇਡੈਂਟੀਫਿਕੇਸ਼ਨ ਤਾਂ ਇਹਨਾਂ ਨੂੰ ਆਪਦੀ ਹੈ ਨਹੀਂ ਵੀ ਸਾਡੇ ਬੰਦੇ ਕਿੱਥੇ ਕੀ ਨੇ। ਇਹ ਕੀ ਸ਼ਹਿਰ ਦਾ ਵਿਕਾਸ ਕਰ ਦੇਣਗੇ? ਸ਼ਹਿਰ ਦੇ ਵਿਕਾਸ ਦੇ ਵਿੱਚ ਰੋੜਾ ਬਣਾਉਣ ਵਾਲੀ ਗੱਲ ਹੈ। ਪਰ ਕੋਈ ਗੱਲ ਨਹੀਂ, ਜਨਤਾ ਹੈ, ਜਨਤਾ ਦੇ ਕਚਹਿਰੀ 'ਚ ਜਾਵਾਂਗੇ। ਬਿਲਕੁਲ ਜਨਤਾ ਜਿਹੜੀ ਇਹਨਾਂ ਦੇ ਉਲਟ ਫਤਵਾ ਦੇਊਗੀ ਜੇ ਧੱਕੇ ਕਰਨਗੇ ਇਸ ਤਰ੍ਹਾਂ ਦੇ ਤਾਂ। ਔਰ ਬਾਕੀ ਗੱਲ ਜਿਹੜੀ ਹੈ, ਸਾਡੇ ਹੋਰ ਵੀ ਮੈਂਬਰ ਬੈਠੇ ਨੇ ਦੂਜੀਆਂ ਪਾਰਟੀਆਂ ਦੇ, ਉਹ ਤੁਹਾਨੂੰ ਦੱਸਣਗੇ।
ਨਗਰ ਕੌਂਸਲ Malout ਵੱਲੋਂ ਮੈਂ ਸਰਦਾਰ ਸ਼ੁਭਦੀਪ ਸਿੰਘ ਜੀ ਬਿੱਟੂ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ, ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਆਪ ਸਭ ਦਾ ਧੰਨਵਾਦ ਕਰਦਾ, ਜੀ ਆਇਆਂ ਕਹਿਣਾ। ਰੋਹਿਤ ਸਾਹਿਬ, ਇਹ ਜੋ ਅੱਜ ਦੀ ਹੁਕਮਰਾਨ ਪਾਰਟੀ ਨੇ ਜੋ ਕੰਮ ਕੀਤਾ, ਇੱਥੋਂ ਇਹਨਾਂ ਦੀ ਬੁਖਲਾਹਟ ਦਾ ਨਤੀਜਾ ਸਾਹਮਣੇ ਆਉਂਦਾ ਹੈ। ਇਹ ਇਹਨਾਂ ਦੀ ਬੁਖਲਾਹਟ ਦੀ ਨਿਸ਼ਾਨੀ ਹੈ ਜੋ ਇਹਨਾਂ ਨੇ ਬਿਨਾਂ ਕਿਸੇ ਦੱਸੇ, ਬਿਨਾਂ ਕਿਸੇ ਕਮੇਟੀ ਮੈਂਬਰ ਨੂੰ ਵਿੱਚ ਲਏ, ਬਿਨਾਂ ਸਾਡੇ ਪ੍ਰਧਾਨ ਸਾਹਿਬ ਮੋਤੀ ਰਾਮ ਜੀ ਜਾਂ ਵਿਸ਼ੇਸ਼ ਤੌਰ ਤੇ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਨੁਮਾਇੰਦਾ ਵਿੱਚ ਨਾ ਲੈਣਾ, ਇਹ ਅੱਜ ਦੀ ਹੁਕਮਰਾਨ ਆਮ ਆਦਮੀ ਪਾਰਟੀ ਦੀ ਬੁਖਲਾਹਟ ਦਾ ਨਿਸ਼ਾਨੀ ਹੈ। ਆਮ ਆਦਮੀ ਪਾਰਟੀ ਨੂੰ ਇਸ ਗੱਲ ਦਾ ਪਤਾ ਹੈ, ਇਸ ਗੱਲ ਦਾ ਇਲਮ ਹੈ ਕਿ ਵਿਸ਼ੇਸ਼ ਤੌਰ ਤੇ Malout ਦੇ ਲੋਕ, Malout ਦਾ ਆਵਾਮ ਜਿਹੜਾ ਹੈ ਉਹ ਇਹਨਾਂ ਦੇ ਨਾਲ ਨਹੀਂ। Malout ਦਾ ਆਵਾਮ ਤਿਆਰ ਬਰ ਤਿਆਰ ਬੈਠਾ ਹੈ। ਜੋ ਇਹਨਾਂ ਨੇ 5 ਸਾਲ ਦੇ ਵਿੱਚ, 4.5 ਸਾਲ ਦੇ ਕਰੀਬ ਪੰਜਾਬ ਦੇ ਲੋਕਾਂ ਨਾਲ, Malout ਦੇ ਲੋਕਾਂ ਨਾਲ ਜੋ ਵਧੀਕੀਆਂ ਕੀਤੀਆਂ, ਜੋ Malout ਦੇ ਆਵਾਮ ਨਾਲ ਧਰੋਹ ਕਮਾਇਆ, ਜੋ Malout ਦੇ ਲੋਕਾਂ ਨਾਲ ਇਹਨਾਂ ਕਤਲੋ ਗਾਰਤ ਕੀਤੀ, Malout ਦਾ ਆਵਾਮ, Malout ਦੇ ਲੋਕ ਤਿਆਰ ਬਰ ਤਿਆਰ ਬੈਠੇ ਨੇ ਇਹਨਾਂ ਨੂੰ ਜਵਾਬ ਦੇਣ ਵਾਸਤੇ। ਇਹ ਬੁਖਲਾਹਟ ਦੀ ਨਿਸ਼ਾਨੀ ਹੈ। ਸਾਡੇ ਕਿਸੇ ਮੈਂਬਰ ਸਾਹਿਬਾਨ ਨੂੰ ਨਾ ਨਾਲ ਲਿਜਾ ਕੇ, ਆਪਦੇ ਹੀ ਨੁਮਾਇੰਦੇ ਬੁਲਾ ਕੇ, ਆਪਦੇ ਹੀ ਬੰਦੇ ਬੁਲਾ ਕੇ, ਆਪਦੇ ਅਫਸਰ ਬੁਲਾ ਕੇ, ਇੱਕ ਬੋਰਡ ਦੇ ਉੱਤੇ ਚਾਰ ਲੀਕਾਂ ਵਾਹ ਕੇ Malout ਦੀ ਜਿਹੜੀ ਜਨਤਾ ਦੀ ਕਚਹਿਰੀ ਦਾ ਫੈਸਲਾ ਕਰ ਦੇਣਾ, ਇਹ ਇਹਨਾਂ ਦੀ ਬੁਖਲਾਹਟ ਦੀ ਨਿਸ਼ਾਨੀ ਹੈ। ਪਰ ਜਿਸ ਤਰ੍ਹਾਂ ਸਾਨੂੰ ਸਾਡੇ ਬਾਕੀ ਪਾਰਟੀ ਦੇ ਨੁਮਾਇੰਦਿਆਂ ਨੇ ਦੱਸਿਆ, ਸਾਨੂੰ ਕੋਈ ਬੁਖਲਾਹਟ ਨਹੀਂ, ਸਾਨੂੰ ਕੋਈ ਇਹਨਾਂ ਦੇ ਜੋ ਇਹਨਾਂ ਨੇ ਵਧੀਕੀ ਕੀ, ਸਾਨੂੰ ਇਹਨਾਂ ਤੇ ਕੋਈ ਕੋਈ ਇਸ ਗੱਲ ਦਾ ਕੋਈ ਡਰ ਨਹੀਂ, ਪਰ ਜੋ ਇਹਨਾਂ ਨੇ ਵਧੀਕੀ ਕੀਤੀ, ਅਸੀਂ ਜਨਤਾ ਦੀ ਕਚਹਿਰੀ 'ਚ ਗੱਲ ਲੈ ਕੇ ਜਾਵਾਂਗੇ। ਅਸੀਂ ਭੈਣ ਜੀ ਬਲਜੀਤ ਕੌਰ ਜੀ, ਜੋ ਪੰਜਾਬ ਦੀ ਕੈਬਨਿਟ ਦੇ ਵਜ਼ੀਰ ਨੇ, ਪੰਜਾਬ ਦੀ ਕੈਬਨਿਟ ਦੇ ਮੂਹਰਲੇ ਵਜ਼ੀਰ ਨੇ ਔਰ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਭੈਣ ਜੀ, ਇਹਨਾਂ ਗੱਲਾਂ 'ਚ ਕੋਈ ਫਰਕ ਨਹੀਂ ਪੈਂਦਾ। ਜੇ ਸਾਡੇ ਨਾਲ ਤੁਸੀਂ ਚਾਰ ਗਲੀਆਂ ਦੂਜੀਆਂ ਜੋੜ ਵੀ ਲਓਗੇ, ਅਸੀਂ ਕੀਤੇ ਕੰਮਾਂ ਨੂੰ ਲੈ ਕੇ ਜਾਣਾ ਹੈ। ਪਰ ਜੋ ਤੁਸੀਂ ਵਧੀਕੀ ਕੀਤੀ ਹੈ Malout ਦੀ ਜਨਤਾ ਨਾਲ, Malout ਦੇ ਲੋਕਾਂ ਨਾਲ, Malout ਦੇ ਆਵਾਮ ਨਾਲ, ਉਹਦਾ Malout ਦਾ ਆਵਾਮ ਤੁਹਾਨੂੰ ਨਗਰ ਕੌਂਸਲ ਚੋਣਾਂ ਵਿੱਚ ਮੂੰਹ ਤੋੜਵਾਂ ਜਵਾਬ ਦੇਗਾ। ਔਰ ਅਸੀਂ ਇਹਨਾਂ ਦੇ 27 ਵਾਰਡਾਂ ਦੇ ਵਿੱਚੋਂ ਮੈਨੂੰ ਤਾਂ ਇਹ ਜਾਪਦਾ ਹੈ ਵੀ ਜਿੱਤਣ ਤਾਂ ਬਹੁਤ ਦੂਰ ਦੀ ਗੱਲ ਹੈ। ਰੋਹਿਤ, ਆਪ ਗਰੋਵਰ ਸਾਹਿਬ, ਸਾਰੇ ਤੁਸੀਂ ਪੱਤਰਕਾਰ ਸਾਹਿਬ, ਜਿੱਤਣਾ ਤਾਂ ਬਹੁਤ ਦੂਰ ਦੀ ਗੱਲ ਹੈ। ਮੈਨੂੰ ਜਾਪਦਾ ਹੈ ਵੀ ਇਹਨਾਂ ਨੂੰ ਕਿਤੇ 27 ਦੇ 27 ਸ਼ਾਇਦ ਉਮੀਦਵਾਰ ਵੀ ਨਾ ਮਿਲਣ।
ਤੇ ਤੁਹਾਡੇ ਵਾਰਡ ਦਾ ਤੁਸੀਂ ਕੋਈ ਇਤਰਾਜ਼ ਜਤਾਇਆ? ਤੁਹਾਨੂੰ ਲੱਗਦਾ ਤੁਹਾਡੇ ਵਾਰਡਾਂ ਵਿੱਚ ਵੀ ਕਾਫੀ ਚੇਂਜ ਆਇਆ?
ਰੋਹਿਤ ਜੀ, ਰੋਹਿਤ ਸਾਹਿਬ, ਮੈਂ ਪ੍ਰਦੇਸ਼ ਦਾ ਕਾਰਜਕਾਰਨੀ ਮੈਂਬਰ ਬੀਜੇਪੀ ਦਾ। ਮੈਨੂੰ ਤਾਂ ਮਿੱਤਰਾਂ ਨੂੰ ਐਂ ਲੱਗਦਾ ਜੀ ਸਾਰਾ Malout ਹੀ ਆਪਣਾ ਹੈ। ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਤਾਂ ਜਿੱਥੇ ਪਾਰਟੀ ਹੁਕਮ ਲਾਊਗੀ, ਕਿਸੇ ਵਾਰਡ 'ਚ ਹੁਕਮ ਲਾਊਗੀ, ਮੈਂ ਤਾਂ ਉੱਥੇ ਇਲੈਕਸ਼ਨ ਲੜ ਲੂੰ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਪਰ ਗੱਲ ਇਹ ਹੈ ਵੀ ਅਗਰ ਇਹਨਾਂ ਨੇ ਕੋਈ ਗਲੀਆਂ ਜੋੜਨੀਆਂ ਸੀ, ਕੋਈ ਗਲੀਆਂ ਨਾਲ ਲਾਉਣੀਆਂ ਸੀ, ਸਾਡੇ ਪ੍ਰਧਾਨ ਸਾਹਿਬ, ਸਾਡੇ ਮੋਤੀ ਰਾਮ ਜੀ ਹੈ ਜਾਂ ਵਿਸ਼ੇਸ਼ ਤੌਰ ਤੇ ਭਾਜਪਾ ਦਾ ਕੋਈ ਲੀਡਰ ਨਾਲ ਲੈ ਕੇ ਰਾਏ ਮਸ਼ਵਰਾ ਕਰਕੇ, ਦੇਖੋ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਹਰ ਇੱਕ ਬੰਦੇ ਨੂੰ ਅਧਿਕਾਰ ਹੈ ਆਪਦੀ ਗੱਲ ਰੱਖਣ ਦਾ। ਇਹਨਾਂ ਨੂੰ ਡੈਮੋਕ੍ਰੇਸੀ, ਲੋਕਤੰਤਰ ਦੇ ਅਧਿਕਾਰ ਦੀ ਵਰਤੋਂ ਕਰਕੇ ਇਹਨਾਂ ਨੂੰ ਸਾਰੇ ਪਾਰਟੀਆਂ ਦੇ ਨੁਮਾਇੰਦੇ ਨਾਲ ਰੱਖਣੇ ਚਾਹੀਦੇ ਸੀ, ਜਿਹੜੀ ਇਹਨਾਂ ਨੇ ਨਹੀਂ ਕੀਤੀ। ਕਾਨੂੰਨ ਨੂੰ ਛਿੱਕੇ ਟੰਗ ਇਹ ਲੋਕਾਂ ਤੇ ਜਿਹੜਾ ਡੰਡਾ ਤੰਤਰ ਚਲਾਣਗੇ, ਡੰਡਾ ਤੰਤਰ ਦਾ ਫੈਸਲਾ ਇਹਨਾਂ ਨੂੰ ਇਹਨਾਂ ਨਗਰ ਕੌਂਸਲ ਚੋਣਾਂ ਵਿੱਚ ਵੀ ਮਿਲੇਗਾ ਔਰ 2027 ਵਿੱਚ ਵੀ ਮਿਲੇਗਾ।
ਕਿ ਸੱਤਾਧਰ ਨੇ ਆਪਣੀ ਮਰਜ਼ੀ ਨਾਲ ਜੋ ਕੁਝ ਕੀਤਾ ਹੈ?
ਸਾਹਿਬ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਹੈ। ਜੇ ਮੈਂ ਕਹਾਂ ਟੂਬ ਨਹੀਂ ਜਗਦੀ ਏ, ਇੱਥੇ ਤਾਰੇ ਜਗਦੇ ਨੇ, ਕਿਤੇ ਹੋ ਸਕਦਾ ਹੈ? ਉਹ ਸਾਰਾ ਕੁਝ ਆਵਾਮ ਦੇ ਸਾਹਮਣੇ ਹੈ, ਲੋਕਾਂ ਦੇ ਸਾਹਮਣੇ ਹੈ। ਸਾਨੂੰ ਬਿਨਾਂ ਪੁੱਛੇ, ਬਿਨਾਂ ਦੱਸੇ ਸਾਡੀ ਕਮੇਟੀ ਦੇ ਮੈਂਬਰ, ਪਹਿਲੇ ਚਲੋ ਮੈਂ ਇਸ ਗੱਲ ਤੇ ਆਉਣਾ, ਪਹਿਲੇ ਤਾਂ ਭਾਜਪਾ ਦਾ ਬੰਦਾ ਵਿੱਚ ਇਹਨਾਂ ਨੇ ਕਮੇਟੀ 'ਚ ਨਹੀਂ ਲਿਆ। ਚਲੋ ਨਹੀਂ ਲਿਆ, ਸਾਨੂੰ ਤਾਂ ਵੀ ਕੋਈ ਇਤਰਾਜ਼ ਨਹੀਂ। ਚਲੋ ਇਹ ਡਾਢੇ ਲੋਕ ਨੇ, ਅਸੀਂ ਮਾੜੇ ਲੋਕ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਨਾ ਵੀ ਲੈਣ, ਚਲੋ ਕੋਈ ਗੱਲ ਨਹੀਂ। ਪਰ ਸਾਡੇ ਜਿਹੜੇ ਮੈਂਬਰ ਲਏ ਸੀ, ਪ੍ਰਧਾਨ ਸ਼ੋਭਦੀਪ ਸਿੰਘ ਬਿੱਟੂ ਲਿਆ, ਮੋਤੀ ਰਾਮ ਜੀ ਲਏ, ਸਾਡੇ ਸੀਨੀਅਰ ਬੰਦੇ ਲਏ ਸ਼ਹਿਰ ਦੇ, ਘੱਟੋ ਘੱਟ ਉਹਨਾਂ ਨੂੰ ਬੁਲਾ ਕੇ ਰਾਏ ਤਾਂ ਕਰ ਲੈਂਦੇ। ਉਹ ਕਰਦੇ ਮਨ ਮਰਜ਼ੀ, ਪਰ ਪੁੱਛ ਤਾਂ ਲੈਂਦੇ। ਸਾਨੂੰ ਤਾਂ ਪੁੱਛਿਆ ਤੱਕ ਨਹੀਂ ਇਹਨਾਂ ਨੇ। ਇਹਨਾਂ ਨੇ ਗਲੀਆਂ ਜੋੜਤੀਆਂ। ਪਰ ਇਹ ਜਨਤਾ ਦੀ ਕਚਹਿਰੀ ਹੈ, ਇਹ ਆਵਾਮ ਦੀ ਕਚਹਿਰੀ ਹੈ, ਇਹਦੇ ਵਿੱਚ ਡੰਡਾ ਤੰਤਰ ਨਹੀਂ ਚੱਲੇਗਾ। 2000 ਜਿਹੜੀਆਂ ਇਹ ਚੋਣਾਂ ਆ ਰਹੀਆਂ, ਨਗਰ ਕੌਂਸਲ ਦੀਆਂ ਚੋਣਾਂ, ਇਹ ਮੁੜ ਤੋਂ ਇੱਥੇ ਇਹ ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ ਮੂੰਹ ਤੋੜਵਾਂ ਜਵਾਬ Malout ਦਾ ਆਵਾਮ ਦੇਊਗਾ। ਔਰ 2027 ਦੀਆਂ ਚੋਣਾਂ ਚ ਇਹਨਾਂ ਨੂੰ ਐ ਪੂਰਾ ਸ਼ੀਸ਼ਾ, ਪੂਰਾ ਸ਼ੀਸ਼ਾ, ਪੂਰਾ ਸ਼ੀਸ਼ਾ। ਇਹ ਕਹਿੰਦੇ ਨੇ ਇੱਕ ਹੁੰਦਾ ਸੀ ਸਿਕੰਦਰ, ਆਮ ਆਦਮੀ ਪਾਰਟੀ ਦਾ ਇਹ ਹਾਲ ਹੋਏਗਾ, ਇੱਕ ਹੁੰਦੀ ਸੀ ਆਮ ਆਦਮੀ ਪਾਰਟੀ, ਇਹ ਮੈਂ ਤੁਹਾਨੂੰ ਦੱਸ ਦੇਣਾ।
ਬੁਲਾਈ ਹੈ ਮਿਊਨਿਸਪਲ ਕਮੇਟੀ ਦਫ਼ਤਰ ਦੇ ਵਿੱਚ ਐਮਸੀਜ਼ ਤੇ ਸਾਰਿਆਂ ਦੀ, ਕੀ ਮਸਲਾ ਹੈ ਜੀ?
ਕਾਲੜਾ ਜੀ, ਮਸਲਾ ਇਹ ਹੈ ਵੀ ਇਹ ਸਾਨੂੰ ਪਤਾ ਲੱਗਿਆ ਉਹਦਾ ਨਾਂ ਕੀ ਆ ਵੀ ਨੋਟੀਫਿਕੇਸ਼ਨ ਆਇਆ ਸਾਡੇ ਕੋਲ 27 ਤਰੀਕ ਨੂੰ ਵੀ ਵਾਰਡਬੰਦੀ ਦੇ ਵਿੱਚ ਕੁਝ ਚੇਂਜ ਕੀਤੇ ਗਏ ਸੀ। ਅਸੀਂ ਫਿਰ ਉਹਦਾ ਨਾਂ ਕੀ, ਤੁਸੀਂ ਵੇਖੋ, ਇਹ ਸਾਨੂੰ ਪਤਾ ਲੱਗਿਆ 27 ਤਰੀਕ ਨੂੰ, ਠੀਕ ਹੈ ਜੀ। 27 ਤਰੀਕ ਨੂੰ ਜਦੋਂ ਵੀ ਵਾਰਡਬੰਦੀ ਅੱਗੇ ਪਹਿਲਾਂ ਹੁੰਦੀ ਸੀ, ਪਿਛਲੀਆਂ ਸਰਕਾਰਾਂ ਵੀ ਕਰਾਉਂਦੀ ਰਹੀ, ਅਕਾਲੀ ਸਰਕਾਰ ਨੇ ਵੀ ਕਰਾਈ, ਕਾਂਗਰਸ ਸਰਕਾਰ ਨੇ ਵੀ ਕਰਾਈ। ਡਾਇਰੈਕਟਰ ਆਪਣਾ ਡਾਇਰੈਕਟਰੇਟ ਤੋਂ ਬੰਦਾ ਆਉਂਦਾ ਸੀ, ਸਰਕਾਰੀ ਬੰਦਾ ਆਉਂਦਾ ਸੀ। ਪਰ ਇਹਨਾਂ ਨੇ ਕੀ ਕੀਤਾ ਵੀ ਉੱਥੇ ਇਹਨਾਂ ਦੇ ਦਫ਼ਤਰ ਦੇ ਨੁਮਾਇੰਦੇ ਹੀ ਜਿਵੇਂ ਨਕਸ਼ਾ ਲੈ ਕੇ ਲਕੀਰਾਂ ਮਾਰਤੀਆਂ। ਲਕੀਰਾਂ ਮਾਰਨ ਤੋਂ ਬਾਅਦ ਜਿਹੜਾ ਸਾਨੂੰ ਮੰਨ ਲਓ ਜਿਹੜਾ ਇਹਨਾਂ ਨੇ ਅਖਬਾਰ 'ਚ ਵੀ ਦਿੱਤਾ, ਆਹ ਦੇਖੋ ਜੀ, ਅਖਬਾਰ 'ਚ ਵੀ ਇਹਨਾਂ ਮੇਰੇ ਕੋਲ ਆਹ ਅਖਬਾਰ ਦੀ ਵੀ ਕਟਿੰਗ ਆ, 27 ਤਰੀਕ ਨੂੰ ਦਿੱਤਾ। ਜਿਹੜਾ ਨੋਟੀਫਿਕੇਸ਼ਨ ਹੋ ਗਿਆ, ਆਹ ਵੇਖੋ ਜੀ, ਆਹ 22 ਤਰੀਕ ਨੂੰ ਹੋ ਗਿਆ ਨੋਟੀਫਿਕੇਸ਼ਨ। ਤੇ ਜਿਹੜਾ ਇੱਥੇ ਇਹਨਾਂ ਨੇ ਨਕਸ਼ਾ ਲਾਇਆ, ਇਹ ਸਾਨੂੰ 27 ਤਰੀਕ ਨੂੰ ਪਤਾ ਲੱਗਿਆ ਇੱਥੇ ਸਾਰੇ ਮੈਂਬਰ ਸਾਹਿਬਾਨਾਂ ਨੂੰ। ਸਾਨੂੰ ਇਤਰਾਜ਼ ਦੇਣ ਦਾ ਵੀ ਇਹਨਾਂ ਨੇ ਘੱਟ ਤੋਂ ਘੱਟ ਮੌਕਾ ਦਿੱਤਾ ਗਿਆ। ਫੇਰ ਵੀ ਚਲੋ ਅਸੀਂ ਸਾਰੀਆਂ ਪਾਰਟੀਆਂ ਨੂੰ ਪਤਾ ਲੱਗਿਆ, ਨਕਸ਼ਾ ਦੇਖਿਆ, ਇਹਨਾਂ ਨੇ 26 ਇਤਰਾਜ਼ ਮੰਨ ਲਓ ਆਮ ਪਬਲਿਕ ਦੇ ਤੇ ਮੰਨ ਲਓ ਮੈਂਬਰ ਸਾਹਿਬਾਨਾਂ ਨੇ ਇਤਰਾਜ਼ ਦਿੱਤੇ। ਫਿਰ ਉਸ ਸਬੰਧ ਦੇ ਵਿੱਚ ਮੈਂਬਰ ਸਾਹਿਬਾਨਾਂ ਨੇ ਮੈਨੂੰ ਲਿਖ ਕੇ ਦਿੱਤਾ ਵੀ ਐਮਰਜੈਂਸੀ ਮੀਟਿੰਗ ਬੁਲਾਈ ਜਾਵੇ, ਠੀਕ ਹੈ ਜੀ। ਫਿਰ ਅਸੀਂ ਇਸ ਸਬੰਧ 'ਚ ਅੱਜ ਮੀਟਿੰਗ ਕੀਤੀ ਸੀ। ਮੀਟਿੰਗ ਕਰਕੇ ਅਸੀਂ 451 ਨੰਬਰ ਅਸੀਂ ਮਤਾ ਲਿਆਂਦਾ ਸੀ ਜੀ। ਜਿਹੜੀ ਹੁਣ ਇਹਨਾਂ ਨੇ ਵਾਰਡ ਬੰਦੀ ਦੀ ਨੋਟੀਫਿਕੇਸ਼ਨ ਕੀਤੀ ਆ, ਅਸੀਂ ਉਸ ਨੂੰ ਹਾਊਸ ਨੇ ਸਰਬਸੰਮਤੀ ਨਾਲ ਰੱਦ ਕਰਨ ਦੀ ਸਿਫਾਰਿਸ਼ ਕੀਤੀ ਗਈ ਆ। ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਆ ਵੀ ਜਿਹੜੀ ਪੁਰਾਣੀ ਆ ਮੰਨ ਲਓ ਵਾਰਡਬੰਦੀ ਆ, ਉਹ ਹੀ ਬਹਾਲ ਰੱਖੀ ਜਾਵੇ।
ਨਹੀਂ ਬਿੱਟੂ ਜੀ, ਉਹਦੇ 'ਚ ਮਤਲਬ ਰੱਦ ਦੇ ਵਿੱਚ ਕੀ ਮਤਲਬ ਟੋਟਲੀ ਸਾਰੇ ਵਾਰਡਾਂ ਦੇ ਤੁਹਾਨੂੰ ਲੱਗਦਾ ਹੈ ਸਾਰੇ ਹੀ ਗਲਤ ਹੋਈ ਹੈ?
ਸਾਰੇ ਇੱਥੋਂ ਤੱਕ ਗਲਤ ਹੋਈ ਹੈ, ਕਈ ਤਾਂ ਲਾਈਨੋਂ ਪਾਰ ਬੰਦਾ ਰੂਲ ਦੇ ਮੁਤਾਬਕ ਵੀ ਇਹਨਾਂ ਨੇ ਮਿਊਨਿਸਪਲ ਐਕਟ ਦਾ ਜਿਹੜਾ ਰੂਲ ਹੈ 1972 ਦੇ, ਉਹਨਾਂ 'ਚ ਵੀ ਬਹੁਤ ਇਹਨਾਂ ਨੇ ਵੀ ਉਹ ਰੂਲ ਦੀਆਂ ਵੀ ਇਹਨਾਂ ਨੇ ਧੱਜੀਆਂ ਉਡਾਤੀਆਂ।
ਥੋੜਾ ਦਿਓ ਐਗਜ਼ਾਮਪਲ ਦਿਓ ਕੋਈ, ਐਜ ਏ ਵਾਰਡ the example ਦਿਓ ਜੇ।
ਜਿਵੇਂ ਮੇਰਾ 27 ਨੰਬਰ ਵਾਰਡ ਆ, ਉਹ ਤਕੋਨੀਆਂ ਟੱਪ ਕੇ ਉਹ ਜਨਤਾ ਕਲੋਨੀ ਮੇਰੇ ਵਾਰਡ ਮੰਨ ਲਓ ਸਭ ਤੋਂ ਪਹਿਲਾਂ ਇਹਨਾਂ ਨੇ ਤੋੜਤਾ, ਉਧਰ ਲਾਤਾ ਜੀ। ਉਸ ਤੋਂ ਬਾਅਦ 10 ਨੰਬਰ ਵਾਰਡ, ਫਿਰ 11 ਨੰਬਰ ਵਾਰਡ, ਉਹ ਲਾਈਨੋਂ ਪਾਰ ਕਰਤੇ ਆਪਸ 'ਚ। ਇਹ ਕਾਨੂੰਨ ਦੇ ਮੁਤਾਬਕ ਹੋ ਨਹੀਂ ਸਕਦੀ। ਸਾਨੂੰ ਇਸ ਦਾ ਪੂਰਾ ਇਤਰਾਜ਼ ਹੈ ਜੀ।
ਹੁਣ ਫਿਰ ਅੱਗੇ ਕੀ ਕੀ ਕਰੋਗੇ ਜੀ ਅੱਗੇ ਮਤਲਬ?
ਅਸੀਂ ਪਹਿਲਾਂ ਤਾਂ ਸਰਕਾਰ ਨੂੰ ਅਪੀਲ ਕਰਦੇ ਆ, ਨਹੀਂ ਤਾਂ ਸਾਨੂੰ ਤਾਂ ਸਰਕਾਰ ਤੋਂ ਜੇ ਸਰਕਾਰ ਕਰਦੇ ਵੀ ਪੁਰਾਣੇ ਵਾਰਡਬੰਦੀ ਤੇ ਆ, ਲੋਕਾਂ ਦਾ ਕੋਈ ਐਡਰੈਸ ਚੇਂਜ ਹੋਣਗੇ, ਬੜੀਆਂ ਦਿੱਕਤਾਂ ਆਉਣਗੀਆਂ। ਜੇ ਨਾ ਸਾਡੀ ਸਰਕਾਰ ਨੇ ਮੰਨੀ ਸੀ, ਹਾਈ ਕੋਰਟ 'ਚ ਆਪਦੀ ਚਾਰਾਜੋਈ ਕਰਾਂਗੇ।
ਜੀ, ਆਮ ਤੌਰ ਤੇ ਵਿੱਚ ਇਹ ਹੁੰਦਾ ਹੈ ਵੀ ਜਦੋਂ ਵੀ ਵਾਰਡਬੰਦੀ ਦੇ ਨਾਲ ਇਤਰਾਜ਼ ਵੀ ਆਉਂਦਾ ਹੈ, ਤੁਸੀਂ ਲੋਕਾਂ ਨੇ ਇਤਰਾਜ਼ ਵੀ ਭੇਜੇ ਹੋਣੇ 27 28 ਇਤਰਾਜ਼ ਮੈਨੂੰ ਜੋ
ਹਾਂਜੀ, ਇਤਰਾਜ਼ ਦਿੱਤੇ ਆ, ਹਾਂਜੀ ਹਾਂਜੀ।
ਫਿਰ ਇਹ ਮਤੇ ਪਾਉਣ ਦੀ ਲੋੜ ਕਿਉਂ ਪਈ? ਤੁਹਾਨੂੰ ਲੱਗਦਾ ਵੀ ਉਸ ਇਤਰਾਜ਼ ਤੇ ਕਾਰਵਾਈ ਨਹੀਂ ਹੋਣੀ ਜਾਂ ਇਹ ਮਤੇ ਪਾਉਣ ਦਾ ਕੋਈ ਹੋਰ ਲੌਜੀਕ ਹੈ?
ਇਹ ਮਤਾ ਇੱਕ ਸਾਡੀ ਹਾਊਸ ਹੈ, ਹਾਊਸ ਦੀ ਇੱਕ ਹਾਊਸ ਦਾ ਮਤਾ ਤਾਂ ਬਹੁਤ ਵੱਡੀ ਪਾਵਰ ਹੈ। ਅਸੀਂ ਹਾਊਸ ਦਾ ਮਤਾ ਪਾਤਾ।
ਮੈਂ ਤਾਂ ਹੀ ਪੁੱਛਣਾ ਜਦੋਂ ਤੁਸੀਂ ਇਤਰਾਜ਼ ਵੀ ਦੇ ਦਿੱਤੇ, ਫਿਰ ਇਹ ਮਤਾ ਪਾਉਣ ਦੇ ਪਿੱਛੇ ਤੁਹਾਨੂੰ ਕੋਈ ਅੰਦੇਸ਼ਾ ਹੈ ਵੀ ਉਹ ਇਤਰਾਜ਼ ਤੇ ਕਾਰਵਾਈ ਨਹੀਂ ਹੋਣੀ?
ਹਾਂਜੀ ਹਾਂਜੀ। ਜਦੋਂ ਸਾਨੂੰ ਮੈਂਬਰ ਸਾਹਿਬਾਨਾਂ ਨੂੰ, ਜਨਤਾ ਨੂੰ ਪਤਾ ਲੱਗਿਆ ਨਕਸ਼ੇ ਬਾਰੇ, ਸਾਨੂੰ ਮੈਂਬਰ ਸਾਹਿਬਾਨਾਂ ਨੇ ਮੈਨੂੰ ਆਹ ਲਿਖ ਕੇ ਦਿੱਤਾ, 10-12 ਮੈਂਬਰਾਂ ਨਾਲ ਦੇਖ ਲਓ ਚਿੱਠੀ। ਫਿਰ ਉਸ ਸਬੰਧ 'ਚ ਅਸੀਂ ਏਜੰਡਾ ਲਿਆਂਦਾ।
ਤੁਹਾਨੂੰ ਇਹ ਲੱਗਦਾ ਵੀ ਸਾਰੇ ਵਾਰਡਾਂ 'ਚ ਦਿੱਕਤ ਹੈ?
ਹਾਂ, ਬੜੀ ਦਿੱਕਤ, ਬੜੀ ਐਡਰੈਸ ਦੀ ਬੜੀ ਦਿੱਕਤ ਆਊਗੀ ਨਾ। ਹੁਣ ਤੁਸੀਂ ਵੇਖੋ, ਨਾ ਤਾਂ ਵੀ ਜਨਸੰਖਿਆ ਵਧੀ ਆ, ਨਾ ਵਾਰਡ ਵਧੇ ਆ, ਤੇ ਨਾ ਹੀ ਉਹਦਾ ਨਾਂ ਕੀ ਆ ਵੀ ਸ਼ਹਿਰ ਦੀ ਕੋਈ ਉਹਦਾ ਨਾਂ ਕੀ ਆ, ਸ਼ਹਿਰ ਵੀ ਕੋਈ ਜ਼ਿਆਦਾ ਮੰਨ ਲਓ ਸ਼ਹਿਰ ਵਧਿਆ, ਕੋਈ ਨਵੀਂ ਆਬਾਦੀ ਵਧੀ ਹੋਵੇ। ਹਾਂਜੀ।
ਵੀ ਲੋਕਾਂ ਨੂੰ ਵੀ ਅੱਗੇ ਦਿੱਕਤ ਆਊਗੀ ਮਤਲਬ।
ਹਾਂ, ਬਹੁਤ ਦਿੱਕਤ ਪਰੇਸ਼ਾਨੀ ਆਊਗੀ।
ਹੁਣ ਤੁਹਾਡੇ ਵੱਲੋਂ ਅਗਲਾ ਰੁਖ ਕੀ ਹੈ, ਕਿਸ ਤਰ੍ਹਾਂ ਦਾ ਰੁਖ?
ਅਸੀਂ ਤਾਂ ਪਹਿਲਾਂ ਤਾਂ ਸਰਕਾਰ ਨੂੰ ਅਪੀਲ ਕਰਦੇ ਹਾਂ, ਜੇ ਸਰਕਾਰ ਨੇ ਸਾਨੂੰ ਉਮੀਦ ਤਾਂ ਨਹੀਂ ਵੀ ਸਾਡੀ ਇਹਨਾਂ ਨੇ ਗੱਲ ਮੰਨਣੀ ਹੈ, ਅਸੀਂ ਤਾਂ ਆਪਦਾ ਹਾਈ ਕੋਰਟ ਦੇ ਵਿੱਚ ਰਿਟ ਪਾਵਾਂਗੇ।
ਤੁਹਾਡੇ ਨਾਲ ਅਕਾਲੀ ਦਲ?
ਇਹ ਅਕਾਲੀ ਦਲ ਵਾਲੇ ਬੈਠੇ ਦੱਸਣਗੇ, ਭਾਰਤੀ ਜਨਤਾ ਪਾਰਟੀ ਵਾਲੇ ਵੀ ਬੈਠੇ ਆ।
ਸਵਾਲ ਹੈ ਤੁਸੀਂ ਇੱਥੇ ਲਿਆ ਜੀ, ਜਿਹੜਾ ਮਿਊਨਿਸਪਲ ਕਮੇਟੀ ਬੇਸਿਕਲੀ ਜਦੋਂ ਵੀ ਕੋਈ ਹੱਦਬੰਦੀ ਹੁੰਦੀ ਹੈ, ਮੈਂ ਥੋੜਾ ਸਮਝਣਾ ਚਾਹੁੰਦਾ ਵੀ ਉਹ ਸਾਰੀ ਚੀਜ਼ ਦੇ ਵਿੱਚ ਕੀ ਕੋਈ ਕਮੇਟੀ, ਮੰਨ ਲਓ ਚਲੋ ਕੋਈ ਗਲੀਆਂ ਜੋੜੀਆਂ, ਇਹ ਕਿਵੇਂ ਜੁੜਦੀਆਂ ਨੇ?
ਹਾਂਜੀ ਹਾਂਜੀ
ਕੋਈ ਤੁਹਾਡੇ ਨਾਲ ਰਾਏ ਹੁੰਦੀ ਹੈ?
ਨਹੀਂ, ਮਤਲਬ ਜਿਹੜੀ ਕਮੇਟੀ ਬਣਦੀ ਹੈ ਜੀ, ਇਹਨਾਂ ਨੇ ਮੰਨ ਲਓ ਮੈਂ ਵੀ ਉਸ ਕਮੇਟੀ ਦਾ ਮੈਂਬਰ ਸੀ, ਮੋਤੀ ਰਾਮ ਸੀ, ਠੀਕ ਹੈ।
ਚੀਜ਼ਾਂ ਹੁੰਦਾ ਹੈ, ਪੈਰਾਮੀਟਰ ਕੀ ਹੁੰਦਾ?
ਸਾਨੂੰ ਮੰਨ ਲਓ ਰਾਤ ਨੂੰ 9 ਵਜੇ ਮੈਸੇਜ ਆਉਂਦਾ ਵੀ ਚੰਡੀਗੜ੍ਹ ਮੀਟਿੰਗ ਹੈ। ਠੀਕ ਹੈ ਜੀ, ਸਾਨੂੰ ਇਹਨਾਂ ਨੇ ਪਹਿਲਾਂ ਕੁਝ ਨਹੀਂ ਦੱਸਿਆ। 9 ਵਜੇ ਮੀਟਿੰਗ ਹੈ, ਉਦੋਂ ਜੋ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਇਲੈਕਸ਼ਨ ਚੱਲ ਰਹੇ ਸੀ। 9 ਵਜੇ ਧੁੰਦ ਦੇ ਟਾਈਮ ਸਵੇਰੇ ਸਵੇਰੇ ਕੌਣ ਜਾਊਗਾ? ਠੀਕ, ਅਸੀਂ ਨਹੀਂ ਗਏ ਉੱਥੇ, ਮੇਰੀ ਮਜਬੂਰੀ ਬਣ ਗਈ। ਮੇਰਾ ਖਿਆਲ ਮੋਤੀ ਰਾਮ ਜੀ ਵੀ, ਤੁਸੀਂ ਵੀ ਨਹੀਂ ਗਏ ਨਾ ਜੀ, ਇਹਨਾਂ ਨੂੰ ਵੀ ਪਤਾ।
WhatsApp ਤੇ
ਹਾਂ, ਉੱਥੇ ਹਾਂ, ਨਹੀਂ, ਕਮੇਟੀ ਤਾਂ ਹੈਗੀ ਸੀ, ਉਹ ਨਾਮ ਮਾਤਰ ਹੁੰਦੀ, ਉਹ ਸਰਕਾਰ ਦੇ ਜਿਵੇਂ ਹੁੰਦੀ, ਉਹ ਤਾਂ ਐਵੇਂ ਲੈਣੇ ਪੈਂਦੇ ਆ ਮੰਨ ਲਓ ਪਾਰਟੀਆਂ ਦੇ ਬੰਦੇ, ਪਰ ਚੱਲਦੀ ਉੱਥੇ ਸਰਕਾਰ ਦੀ ਹੈ ਜੋ।
ਉਹ ਕਮੇਟੀ ਤੁਸੀਂ ਸ਼ਾਮਲ ਸੀ? ਫਿਰ ਇਹ ਜਿਹੜੇ ਇਹ ਬਣੀ ਹੈ, ਤੁਹਾਨੂੰ ਕੀ ਲੱਗਦਾ ਹੈ ਵੀ ਇਹ ਇਹਨਾਂ ਦੀ ਜੋ ਮਤਲਬ ਲੀਡਰਾਂ ਦੇ ਹਿਸਾਬ ਨਾਲ ਬਣੀ, ਇਹਨਾਂ ਦੇ ਲੀਡਰਾਂ ਦੇ ਹਿਸਾਬ ਨਾਲ ਬਣੀ ਹੈ?
ਹਾਂਜੀ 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 ਹਾਂਜੀ।
ਪ੍ਰਧਾਨ ਜੀ, ਇੱਕ ਸਵਾਲ ਹੋਰ ਹੈ ਤੁਹਾਡੇ ਕੋਲੇ, ਤੁਸੀਂ ਬੰਦ ਵੀ ਕਰਤਾ।
ਹਾਂਜੀ ਹਾਂਜੀ।
ਪ੍ਰਧਾਨ ਜੀ, ਇਹ ਸਿਰਫ ਤੁਹਾਡਾ ਵਿਰੋਧ ਜਿਹੜੀ ਵਾਰਡਬੰਦੀ ਕਰਕੇ ਹੈ ਕਿ ਰੋਟੇਸ਼ਨ ਦਾ ਵੀ ਵਿਰੋਧ ਕਰਦੇ ਹੋ?
ਸਟੇਸ਼ਨ ਦਾ ਵੀ ਅਸੀਂ ਵਿਰੋਧ ਕਰਦੇ ਹਾਂ।
ਥੋੜਾ ਐਕਸਪਲੇਨ ਕਰੋ ਵੀ ਉਹਦੇ ਬਾਰੇ।
ਵੀ ਜੇ ਸਟੇਸ਼ਨ ਹੋਣੀ ਚਾਹੀਦੀ ਸੀ, ਪਿਛਲੇ 10 ਸਾਲਾਂ ਤੋਂ ਉਵੇਂ ਹੀ ਚੱਲ ਰਹੇ ਆ। ਨਾਲੇ ਅਸੀਂ ਪਿਛਲੇ 5 ਸਾਲ ਪਹਿਲਾਂ ਕਾਂਗਰਸ ਸਰਕਾਰ 'ਚ ਵਾਰਡਬੰਦੀ ਹੋਈ ਹੈ, ਕਾਨੂੰਨ ਮੁਤਾਬਕ ਇਹ ਵਾਰਡਬੰਦੀ ਹੁੰਦੀ ਨਹੀਂ ਜੀ।
ਵਾਰਡਬੰਦੀ ਨਹੀਂ ਹੋਣੀ, ਰੋਟੇਸ਼ਨ ਹੋਣੀ ਚਾਹੀਦੀ।
ਹਾਂਜੀ ਹਾਂਜੀ।
ਉਹ ਵੀ ਨਹੀਂ ਹੋਈ?
ਨਹੀਂ ਹੋਈ।
ਤੁਸੀਂ ਉਹਦਾ ਵੀ ਮਤਾ ਪਾਇਆ?
ਹਾਂਜੀ ਹਾਂ, ਨਹੀਂ, ਉਹ ਇਤਰਾਜ਼ ਦਿੱਤਾ ਜੀ, ਮਤਾ ਨਹੀਂ ਪਾਇਆ, ਉਹਦਾ ਇਤਰਾਜ਼ ਦਿੱਤਾ।
ਮਤਾ ਸਿਰਫ ਤੁਸੀਂ ਇਹਦੀ ਐਸ ਜਿਹੜੀ ਪ੍ਰੋਪਰ ਜਿਹੜੀ ਇਹ ਰਿਪੋਰਟ ਤੁਸੀਂ ਇਹਦਾ ਤੁਸੀਂ ਪਾਇਆ ਮਤਾ?
ਹਾਂਜੀ ਹਾਂਜੀ ਹਾਂਜੀ।
ਹਾਂਜੀ।